ਮਾਮਲਾ ਪੀਤੇ ਕੁਝ ਦਿਨ ਪਹਿਲਾਂ ਅੰਮ੍ਰਿਤਸਰ ਦੀ ਕੰਪਨੀ ਬਾਗ ਦੇ ਬਾਹਰ ਨੌਜਵਾਨ ਦੇ ਨਾਲ ਹੋਈ ਲੁੱਟ ਦੇ ਵਿੱਚ ਜ਼ਖਮੀ ਹੋਏ ਨੌਜਵਾਨ ਦੇ ਮਾਪਿਆਂ ਦੇ ਵੱਲੋਂ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਦੇ ਚਲਦਿਆਂ ਪ੍ਰੈਸ ਕਾਨਫਰੰਸ ਕਰ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ ਜਿਸ ਬੰਦੇ ਪਿੱਛੇ ਨੌਜਵਾਨ ਅਤੇ ਉਸਦੇ ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਕਰੋ ਬਾਹਰ ਖਾਣ ਪੀਣ ਦੇ ਲਈ 30 ਜਨਵਰੀ ਨੂੰ ਗਿਆ ਤੇ ਵਾਪਸੀ ਮੌਕੇ ਉਸ ਦੇ ਉੱਪਰ ਲੁਟੇਰੇ ਦੇ ਵੱਲੋਂ ਲੁੱਟ ਕਰਨ ਤੋਂ ਬਾਅਦ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਨੂੰ ਜ਼ਖਮੀ ਕਰ ਦਿੱਤਾ ਜਿਸ ਮੁਤਾਬਕ ਅੱਜ ਨੂੰ ਕਿਹਾ ਮਹੀਨਾ ਬੀਤਣ ਉਪਰੰਤ ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਨਾ ਕਰਨ ਦੇ ਇਲਜ਼ਾਮ ਲਗਾਏ ਨੇ ਤੇ ਲਈ ਇਲਜ਼ਾਮ ਲਗਾਉਂਦੀ ਆ ਪਰਿਵਾਰ ਦੇ ਵੱਲੋਂ ਪੁਲਿਸ ਕਮਿਸ਼ਨਰ ਅੰਪ੍ਰਿਸਰ ਨੂੰ ਅਪੀਲ ਕੀਤੀ ਹੈ ਕਿ ਉਹ ਉਹਨਾਂ ਨੂੰ ਬੰਦਾ ਇਨਸਾਫ ਦਿਵਾਉਣ ਮਾਜੀ ਤੇ ਕੀ ਮਾਮਲਾ ਗਾਵਾ ਜੀ ਮੇਰਾ ਨਾਮ ਕਾਜਲ ਹੈ ਤੇ ਮੇਰੇ ਬੇਟੇ ਨਾਲ ਮੈਂ ਅਸੀਂ ਜੋੜਾ ਫਟਕ ਦੇ ਨਿਵਾਸੀ ਆ ਤੇ ਮੇਰੇ ਬੇਟੇ ਨਾਲ 30 ਜਨਵਰੀ ਨੂੰ ਆ ਹਾਦਸਾ ਹੋਇਆ ਔਰ ਬੜਾ ਜ਼ਬਰਦਸਤ ਹਾਦਸਾ ਹੋਇਆ ਕਿ ਪੰਜ ਛੇ ਮੁੰਡੇ ਨਾਲ ਕੇਸੀ ਫਿਕ ਮੋਬਾਈਲ ਵਗੈਰਾ ਖੋਣ ਵਾਸਤੇ ਉਹਨੂੰ ਇੰਨਾ ਕੋ ਮਤਲਬ ਘਾਇਲ ਕਰ ਗਏ ਨਾ ਕਿ ਮਸਾ ਹੀ ਉਹ ਬੱਚਿਆ ਹੈ ਠੀਕ ਹੈ ਤੇ ਅਸੀਂ ਪੁਲਿਸ ਕੰਪਲੇਂਟ ਵੀ ਕੀਤੀ ਹੈ ਉਹਨਾਂ ਨੂੰ ਲੋਕੇਸ਼ਨਾਂ ਵੀ ਦਸੀਆਂ ਹਸਤਾ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਅਗੋ ਪੁਲਿਸ ਵਾਲੇ ਮੈਨੂੰ ਕਹਿੰਦੇ ਨੇ ਪੰਜ ਜੀ ਤੁਸੀਂ ਇੱਥੇ ਆਓ ਅਸੀਂ ਸਾਰੇ ਕੈਮਰੇ ਚੈੱਕ ਕਰਦੇ ਆਂ ਕوڑا ਬੱਚਾ ਸਾਨੂੰ ਕਿਤੇ ਲੋਕੇਟ ਹੀ ਨਹੀਂ ਹੋ ਰਿਹਾ ਤੇ ਇਹੋ ਹੀ ਮੰਗ ਕਰਨੀ ਆ ਕਿ ਪੁਲਿਸ ਵਾਲੇ ਨਾ ਸਿਰਫ ਆਪਣਾ ਕੰਮ ਕਰਨ ਸਿਰਫ ਚਲਾਨ ਕੱਟਣ ਵਾਸਤੇ ਪੁਲਿਸ ਵਾਲੇ ਨਹੀਂ ਰੱਖੇ ਹੋਏ ਭਈ ਚਲਾਨ ਕੱਟਣ ਸ਼ਹਿਰਾਂ ਦੇ ਵਿੱਚ ਭਈ ਹੈਲਮਟ ਨਹੀਂ ਪਾਇਆ ਜਾਂ ਕਿਸੇ ਬੱਚੇ ਨੇ ਨਵੀਂ ਬਾਈਕ ਲਈਤੀ ਉਹਨੂੰ ਪਕੜ ਕੇ ਉਹਨਾਂ ਕੋਲੋਂ ਪੈਸੇ ਖੋਣ ਵਾਸਤੇ ਨਹੀਂ ਪੁਲਿਸ ਹੈਗੀ ਸ਼ਹਿਰ ਦੇ ਵਿੱਚ ਕਾਨੂੰਨ ਵਿਵਸਥਾ ਕਾਇਮ ਕਰਨ ਵਾਸਤੇ ਵੀ ਭਈ ਆਮ ਪਬਲਿਕ ਨਾ ਚੈਨਲ ਜੀ ਸਕੇ ਇਸ ਵਾਸਤੇ ਪੁਲਿਸ ਹੈਗੀ ਅਸੀਂ খালি ਗੌਰਮੈਂਟ ਦੀ ਤਨਖਾਹਾਂ ਲੈਣ ਵਾਸਤੇ ਸਾਡੇ ਟੈਕਸਾਂ ਚੋਂ ਤਨਖਾਹਾਂ ਲੈਣ ਵਾਸਤੇ ਨਹੀਂ ਬਿਠੀ ਬੈਠੀ ਹੋਈ ਪੁਲਿਸ ਤੇ ਤਿੰਨ ਚਾਰ ਵਾਰ ਗਏ ਆ ਔਰ ਐਸਐਚਓ ਕਹਿੰਦਾ ਸੀ ਕਿ ਸਿੱਧਾ ਹੱਥ ਸਿੱਧੇ ਤਿੰਨ ਦਿਨਾਂ ਬਾਅਦ ਮੈਨੂੰ ਕਹਿੰਦਾ ਅਸੀਂ ਬੰਦੇ ਪਕੜ ਲਾਂਗੇ ਤੁਸੀਂ ਜੋ ਮਰਜ਼ੀ ਕਰਨਾ ਉਹਨਾਂ ਦਾ ਸਾਡੇ ਵੱਲੋਂ ਹੀ ਲੋਕੇਸ਼ਨਾਂ ਕਢਵਾ ਕੇ ਦਿੱਤੀਆਂ ਗਈਆਂ ਤੇ ਅੱਜ ਵੀ ਲੋਕੇਸ਼ਨ ਅਸੀਂ ਆਪ ਹੀ ਕਢੀਏ ਨਹੀਂ ਹਾਜੀ ਨਹੀਂ ਅਸੀਂ ਕੁਝ ਦੱਸਿਆ ਨਹੀਂ ਦੇਖਿਆ ਉਹ ਕਹਿੰਦੇ ਸਾਡੀ ਲੋਕੇਸ਼ਨ ਆਪਾਂ ਕਢਦੇ ਪਿਆ ਉਹ ਕਹਿੰਦੇ ਨੇ ਜੀ ਆਹ ਪਾਸਵਰਡ ਹੈਗਾ ਤੇ ਉਹਨਾਂ ਨੇ ਰਜਿਸਟਰ ਕਰ ਲਏ ਗਵਰਨਮੈਂਟ ਦੀ ਜੜੀ ਵੈਬਸਾਈਟ ਹੈ ਬੀਜੇ ਦੇ ਚੋਰੀ ਦੇ ਮੋਬਾਈਲ ਹੁੰਦੇ ਨੇ ਉਥੇ ਰਜਿਸਟਰਡ ਹੋ ਜਾਂਦੇ ਨੇ ਜਦੋਂ ਮਿਲਣਗੇ ਅਸੀਂ ਉਹ ਹੀ ਉਹਨਾਂ ਨੂੰ ਦੱਸਾਂਗੇ ਕਿ ਨਵਾਂ SIM ਪੈ ਗਿਆ ਜੀ ਭਾਜੀ ਪੈਸੇ ਦਵਾਂਗੇ ਤੇ ਫਿਰ ਸ਼ਾਇਦ ਚੱਲਣ ਇੱਕ ਤੇ ਅਸੀਂ ਸਾਡੇ ਬੱਚੇ ਦਾ ਹਾਦਸਾ ਹੋ ਗਿਆ ਇੱਕ ਉਹ ਵਿਚਾਰਾ ਕੰਮ ਕਰਨ ਤੋਂ ਬੈਠਾ ਆਇਆ ਹੈ ਹੈ ਠੀਕ ਸਾਡੇ ਹਸਪਤਾਲ ਵਾਲੇ ਨੇ ਲੁੱਟ ਮਚਾਈ ਹੋਈ ਹੈ ਉਥੇ ਸਾਡੇ ਪੈਸੇ ਲੱਗੇ ਤੇ ਅਸੀਂ ਉਹ ਜਿਹੜਾ ਬਾਕੀ ਬੱਚਿਆ ਕੁਝ ਉਹ ਪੁਲਿਸ ਵਾਲਿਆਂ ਨੂੰ ਦੇ ਦਈਏ ਤੇ ਅਸੀਂ ਆਰਾਮ ਨਾਲ ਬੈਠ ਜਾਈਏ ਲੰਗਰ ਤੋਂ ਅਸੀਂ ਲੰਗਰ ਖਾਈਏ ਐਸੇ ਵਾਸਤੇ ਥੋੜਾ ਨਾ ਪੁਲਿਸ ਹੋ ਹੈਗੀ ਏ ਇਹਨੇ ਦਿਮਾਗ ਵਾਲੇ ਹੈਗੇ ਨੇ ਤੇ ਇਹ ਤੇ ਪੜ੍ਹ ਲਿਖ ਕੇ ਪੁਲਿਸ ਵਾਲੇ ਲ ਇਹ ਨਾਲ ਦੀ ਪੜਾਈ ਦਾ ਤੇ ਉਹ ਨਸ਼ੇੜੀਆਂ ਦਾ ਫਿਰ ਕੀ ਫਰਕ ਰਹਿ ਗਿਆ ਇਸ ਇਹ ਦੇ ਸ਼ਹਿਰ ਦੇ ਵਿੱਚ ਰਾਤ ਨੂੰ ਬਾਹਰ ਨਹੀਂ ਨਿਕਲ ਸਕਦੇ ਕੰਮ ਕਿੱਥੋਂ ਕਰਨੇ ਕਿੱਥੋਂ ਰੋਟੀਆਂ ਖਾਣੀਆਂ ਆ ਅਸੀਂ ਸੁਰਿੰਦਰ ਕੁਮਾਰ ਹੈਗਾ ਜੀ ਜੋੜਾ ਫੜ ਕੇ ਰਹਿਣਾ ਤੇ ਮਸਲਾ ਹੋਵੇ ਕਿ ਮੇਰੇ ਬੇਟੇ ਨੂੰ ਮਾਰ ਕੇ ਸੁੱਟ ਗਏ ਸੀਗੇ ਤੇ ਇਹਨਾਂ ਨੇ ਮਤਲਬ ਕਿ ਉਹ ਪੁਲਿਸ ਨੂੰ 31 ਤਰੀਕ ਦਾ ਕਿੱਥੇ ਕਿਹੜੀ ਜਗ੍ਹਾ ਕੰਮ ਹੋਇਆ ਬਾਤ ਠੰਡੀ ਕੋਈ ਦੇ ਸਾਹਮਣੇ ਅੰਦਰ ਉਹਨੂੰ ਅੰਦਰ ਲੈ ਗਏ ਸੀ ਉੱਥੇ ਮਾਰਕੋਟ ਕੀਤੀ ਦੇਖੋ ਕੀਤੀ ਹੈ ਮੋਬਾਈਲ ਕੋ ਕੇ ਲਾਗੇ ਸੱਟਾਂ ਬੜੀਆਂ ਮਾਰ ਗਿਆ ਇਹਨੂੰ ਕਿੰਨੇ ਵਿਅਕਤੀ ਸੀਗੇ ਉਹ 4-5 ਜਾਣੇ ਕਹਿੰਦਾ ਹੈਗੇ ਸੀ ਸਾਨੂੰ ਫੋਨ ਆਇਆ ਦੋ ਮੈਂ ਕਹਿੰਦਾ ਕੋਈ ਬਾਹਰ ਆ ਗਿਆ ਤੇ ਬਾਹਰ ਆ ਕੇ ਨੇ ਦੋ ਬੰਦੇ ਖੜੇ ਸੀ ਉੱਤੇ ਤੇ ਉਹਨਾਂ ਨੂੰ ਇਹਨਾਂ ਨੇ ਰਿਕਵੈਸਟ ਕੀਤੀ ਉਹਨੇ ਮਤਲਬ ਕਿ ਸਾਨੂੰ ਰਿਕਵੈਸਟ ਕਰਕੇ ਉਹਨੇ ਮੋਬਾਈਲ ਇੱਕ ਗੱਲ ਕਰਵਾਤੀ ਇਹਨੇ ਸਾਡੇ ਨਾਲ ਗੱਲ ਕੀਤੀ ਕਹਿੰਦਾ ਕਿ ਅਦਾ-ਅਦਾ ਮੈਨੂੰ ਪਾਪਾ ਇੱਥੇ ਆ ਕੇ ਲੈ ਜਾਓ ਮੈਨੂੰ ਮੈਂ ਕਿ ਸੱਟਾਂ ਬੜੀਆਂ ਲੱਗੀਆਂ ਵਾਹ ਹੋਇਆ ਕਿ ਇਹ ਕਹਿੰਦਾ ਦੀ ਤੁਸੀਂ ਗੇੜ ਤੇ ਆ ਜਾਓ ਮੈਨੂੰ ਸਮਝ ਨਾ ਲੱਗੇ ਤੇ ਉਹ ਮੁੰਡਿਆਂ ਨਾਲ ਕੇ ਮੋਬਾਈਲ ਫੜ ਲਿਆ ਉਹਨਾਂ ਨੇ ਫੜ ਕੇ ਕਿਹਾ ਅੰਕਲ ਜੀ ਇਨੂੰ ਮਤਲਬ ਕਿ ਸੱਟਾ ਬਹੁਤ ਜ਼ਿਆਦਾ ਲੱਗਿਆ ਹੈ ਜੇ ਤੂੰ ਹੀ ਹਸਪੀਟਲ ਸਿਵਲ ਚਾਹੀ ਲੈ ਆਏਂ ਮੈਂ ਕੋਈ ਉੱਥੇ ਆ ਜਾਓ ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਤੂੰ ਹੀ ਇਹਨੂੰ ਲੈ ਜਾਓ ਤੇ ਆ ਗਏ ਅਸੀਂ ਪੰਜਾਂ 10 ਮਿੰਟ ਲੱਗੇ ਹੋਣਗੇ ਅਸੀਂ ਸਿਵਲ ਪਹੁੰਚ ਕੇ ਤੇ ਜਾਣਦੇ ਨਾ ਲਹੂ ਦਾ ਪੂਰਾ ਭਰਿਆ ਪਿਆ ਸੀ ਕਿ ਕੋਈ ਹਿੱਸਾ ਨਹੀਂ ਹੈ ਦਾ ਜਿਹੜਾ ਕਿ ਲਹੂ ਦਾ ਨਾ ਪਿੱ ਜਾਵੇ ਤੇ ਹਰੇ ਵੇਖ ਕੇ ਇਹ ਦੇ ਡੇਲ ਪਈ ਤੇ ਮੈਂ ਜਾ ਕੇ ਫਿਰ ਤਾਂ ਕੇ ਲਾਂਡੇ ਸਿਰ ਤੇ ਸਿਰ ਤੇ ਤਾਂ ਕੇ ਲਾਂਦਾ ਪਈ ਤੇ ਉਹ ਕੂਲਸਲਾ ਬਾਹਰ ਬਿਠਾਉਣੇ ਕੋਈ ਗੱਲ ਨਹੀਂ ਕੀਤੀ ਕੀ ਗੱਲ ਹੋਈ ਕੀ ਕੁਛ ਨਹੀਂ ਉਹਨੇ ਮੈਨੂੰ ਉਹ ਕਿਹਾ ਸੀ ਸੀਰੀਅਸ ਹੈਗਾ ਜੇ ਇਹਨੂੰ ਪ੍ਰਾਈਵੇਟ ਲਾਇਓ ਤੇ ਉਹਨੇ ਆਪੇ ਹੀ ਫੋਨ ਕੀਤਾ ਉਹਨੇ ਜਿਹੜਾ ਡਾਕਟਰ ਲਾਂਦਾ ਵੈਸੇ ਤਾਂ ਕਿ ਕਹਿੰਦਾ ਜੀ ਮੈਂ ਉਹ ਅਮਨਦੀਪ ਤੇ ਕਰਤਾ ਜੀ ਉੱਥੇ ਲਾਇਓ ਜਲਦੀ ਅਸੀਂ ਅਮਨਦੀਪ ਤੇ ਜਿੱਦਾਂ ਉਹ ਚਲੇ ਜਿੱਦਾਂ ਉਹਨੇ ਕਿਹਾ ਆਪਾਂ ਐਂਬੂਲੈਂਸ ਪਾਇਦਾ ਉੱਥੇ ਚਲੇਗੇ ਅਮਨਦੀਪ ਤੇ ਤੇ ਮੌਕੇ ਤੇ ਪੁਲਿਸ ਪਹੁੰਚੀ ਉਹਨਾਂ ਨੇ ਵੇਖਿਆ ਮੌਕਾ ਸਾਰਾ ਨਾ ਜੀ ਪੁਲਿਸ ਮੌਕੇ ਤੇ ਨਹੀਂ ਆਈ ਇੱਕ ਦਿਨ ਬਾਅਦ ਆਈ ਆ ਅੱਛਾ ਤੇ ਉਸ ਤੋਂ ਬਾਅਦ ਆਏ ਤੇ ਬਹੁਤ ਜ਼ਿਆਦਾ ਇਹ ਹਾਲਤ ਖਰਾਬ ਹੋ ਗਈ ਤੇ ਪੇਟ ਚ ਨਾ ਨਾੜੀ ਫਟ ਗਈ ਸੀ ਹੁਣ ਤੱਕ ਤੁਸੀਂ ਬੰਦੇ ਫੜੇਗੇ ਕਿ ਨਹੀਂ ਫੜੇਗੇ ਉਹਨਾਂ ਨੇ ਕੀਤਾ ਹੀ ਨਹੀਂ ਕੁਝ ਅੱਛਾ ਹੁਣ ਤੁਸੀਂ ਚਾਹ ਦਵਾਰੀ ਮੈਂ ਲੋਕੇਸ਼ਨ ਦੇ ਕੇ ਆ ਨਾ ਮੈਂ ਕਢਾ ਕੇ ਆਪ ਮੈਂ ਕਿਹਾ ਸਾਡਾ ਮੋਬਾਈਲ ਵੇਖੋ ਪਹਿਲੇ ਦਿਨ ਵੀ ਮੈਂ ਕਿਹਾ ਆਵਾ ਮੋਬਾਈਲ ਚਾਲੂ ਹੀ ਸਾਡੇ ਮੋਬਾਈਲ ਹੈਗਾ ਸੀਗਾ ਤੇ ਉਹ ਵੀ एकदम ਲੋਕ ਇਹਨਾਂ ਨੇ ਕੋਈ ਪੁੱਛਗਿੱਛ ਕੀਤੀ ਨਹੀਂ ਕਿਸੇ ਨੂੰ ਇਹਨਾਂ ਨੂੰ ਮੈਂ ਕਿਹਾ ਮੈਂ ਕਿਹਾ ਸਾਡਾ ਮੋਬਾਈਲ ਚੱਲਦਾ ਪਿਆ ਜੇ ਤੇ ਸਾਡਾ ਮੋਬਾਈਲ ਚੱਲਣ ਡਿਆ ਜੇ ਤੇ ਤੁਸੀਂ ਕੋਈ ਕਾਰਵਾਈ ਪਾਓ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਇਹਨਾਂ ਨੇ ਫਿਰ ਲੋਕੇਸ਼ਨਾਂ ਪੁਲਿਸ ਵੱਲੋਂ ਨਹੀਂ ਕਢਵਾਈ ਗਈ ਨਹੀਂ ਜੀ ਪੁਲਿਸ ਵੱਲੋਂ ਨਹੀਂ ਕੋਈ ਕਢਾਈ ਗਈ ਉਸ ਤੋਂ ਬਾਅਦ ਹਾਂ ਜੀ ਉਹਨਾਂ ਨੂੰ ਮੈਂ ਕਿਹਾ ਮੇਗਾ ਸਾਡਾ ਮੋਬਾਈਲ ਇੱਥੇ ਹੈਗਾ ਉਹਨਾਂ ਨੇ ਸਾਡੇ ਮੋਬਾਈਲ ਚ ਲੋਕੇਸ਼ਨ ਆ ਜਾਂਦੀ ਨਾ ਉਹ ਵੀ ਐਪਲ ਦਾ ਹੈਗਾ ਤੇ ਦੋਨੇ ਜੁੜੇ ਹੋਏ ਸੀ ਉਹ ਜਦੋਂ ਖੋਲਦੇ ਸੀ ਉੱਥੇ ਮੈਸੇਜ ਆ ਜਾਂਦਾ ਸੀ ਸਾਡੇ ਮੋਬਾਈਲ ਤੇ ਚਲੋ ਜੀ ਇਹ ਉਹ ਇੱਕ ਵਾਰੀ ਮੈਂ ਕਿਹਾ ਦੂਜੀ ਵਾਰੀ ਫਿਰ ਰਾਤ ਨੂੰ ਮੈਂ ਕਿਹਾ ਮੈਂ ਰਾਤ ਇਹਨਾਂ ਨੇ ਛੇੜਖਾਨੀ ਕੀਤੀ ਮਹਿਲਾ ਮੈਂ ਫਿਰ ਸਿੱਧੇ ਤੜਕੇ ਗਿਆ ਉਹਨਾਂ ਦਾ ਗੇਟ ਬੰਦ ਸੀ ਬਾਹਲਾ ਪੁਲਿਸ ਵਾਲਿਆਂ ਦਾ ਕੀ ਮੰਗ ਤੇ 50 ਨੇ ਕੋਈ ਇਹ ਮੰਗ ਮੰਗਾ ਕਰਦੇ ਆ ਕਿ ਬੰਦਿਆਂ ਨੂੰ ਜਲਦੀ ਜਲਦੀ ਫੜਿਆ ਜਾਵੇ ਤਾਂ ਕਿ ਇਹਨਾਂ ਨੇ ਜਿਹੜਾ 2 ਮਹੀਨੇ ਚ ਹੋਰ ਵੀ ਬੰਦੇ ਮਾਰੇ ਹੋਣਗੇ ਨਾ ਸਾਰਾ ਕਸੂਰ ਐ ਐਸਐਚਓ ਦਾ ਹੈ ਜੇ ਬੰਦੇ ਫੜ ਲੈਂਦਾ ਟਾਈਮ ਸਿਰ ਅਸੀਂ ਲੋਕੇਸ਼ਨਾਂ ਦੇ ਕੇ ਆਏ ਆ ਇਹਨਾਂ ਨੂੰ ਲੇਕਿਨ ਫਿਰ ਵੀ ਇਹਨਾਂ ਨੇ ਕੋਈ ਕਾਰ ਆ ਦੇਖੋ ਤਿੰਨ ਕੇ ਲੋਕੇਸ਼ਨਾਂ ਘਟਾਇਆ ਦੋ ਪਹਿਲਾਂ ਦਿੱਤੀਆਂ ਦੋ ਆਏ ਆ ਅੱਜ ਦੀ ਲੋਕੇਸ਼ਨ ਹੈ ਜੇ 40 ਮਿੰਟ ਪਹਿਲਾਂ ਅਦੇ ਜਹਾਜਗੜ ਦੀ ਉਸ ਤੋਂ ਪਹਿਲਾਂ ਮਜੀਠੇ ਦੀ ਗਿਆ ਅਸੀਂ 3:30 ਵਜੇ ਇਤਵਾਰ 9 ਤਰੀਕ ਨੂੰ ਹੀ ਐਸਐਚਓ ਨੂੰ ਮਿਲਿਆ ਅਸੀਂ ਐਸਐਚਓ ਨਾਲ ਕੋ ਬੈਠੇ ਆ ਤਿੰਨੇ ਜਣੇ ਮੈਂ ਹੀ ਬੋਟੇ ਹੀ ਰਗਮਰ ਛੋਟਾ ਬੇਟਾ ਅਸੀਂ 3:30 ਵਜੇ ਉਹਨੇ ਆਪਣੇ ਲੈਪਟਾਪ ਖੋਲ੍ਹਿਆ ਐਸਐਚਓ ਨੇ ਲੈਪਟਾਪ ਖੋਲ੍ਹ ਕੇ ਅਸੀਂ ਇਹਦੀ ਆਈਡੀ ਨੇ ਪੁੱਛੀ ਆਪਾਂ ਆਈਡੀ ਦੱਸੀ ਆ ਉਨੇ ਅੜੀ ਲਾ ਕੇ ਤੇ ਕਹਿੰਦਾ ਹਾਂ ਤੁਹਾਡਾ ਮੋਬਾਈਲ ਮਜੀਠੇ ਪਿਆ ਕਹਿੰਦਾ ਕੋਈ ਨਹੀਂ ਅਸੀਂ ਕਾਰਵਾਈ ਪਾਨੇ ਆ 2 ਘੰਟੇ ਬਾਅਦ ਮੋਬਾਈਲ ਬੰਦ ਹੋ ਗਿਆ ਉਤੋਂ ਦੀ ਲੋਕੇਸ਼ਨ ਆਣੀ ਅਸੀਂ ਇਹਨੂੰ ਫੋਨ ਕੀਤਾ ਅਸੀਂ ਕਿਹਾ ਕੋਈ ਕਾਰਵਾਈ ਪਾਈ ਆ ਉਹ ਐਸਐਸ ਹੀ ਕਹਿੰਦਾ ਪਤਾ ਨਹੀਂ ਉਹਨਾਂ ਦੀ ਪਾਰਟੀ ਐਸਐਚਓ ਦੀ ਵੱਖਰੀ ਹੁੰਦੀ ਸਾਡੀ ਵੱਖਰੀ ਆ ਕਹਿੰਦਾ ਤੁਸੀਂ ਅਧਾ ਕਰੋ ਆਧਾਰ ਕਾਰਡ ਭੇਜ ਦਿਓ ਇੱਕ ਉਹ ਤੇ ਵੀ ਆਏਗਾ ਉਹ ਭੇਜ ਦੇਣਾ ਤੇ ਤੁਹਾਡਾ ਜਦੋਂ ਮੋਬਾਈਲ ਤੇ SIM ਪਾਣਗੇ ਨਾ ਉਦੋਂ ਤੁਹਾਨੂੰ ਮਤਲਬ ਕਿ ਮੈਸੇਜ ਆ ਜਾਏਗਾ ਇਹਦਾ ਮਤਲਬ ਕਿ ਆਹੀ ਕਢਾਈ ਹੈ ਕਢਾਗੜਾ ਆ ਗਏ ਧਈਏ ਇਹਨਾਂ ਨੂੰ ਫਿਰ ਵੀ ਕਾਰਵਾਈ ਨਹੀਂ ਪਾਉਂਦੇ ਵੇ ਐਤੋਂ ਤੂੰ ਹੀ ਕੀ ਲਾਂਦੇ ਕਿ ਐਸਐਚਓ ਨੂੰ ਨਹੀਂ ਪਤਾਏਗਾ ਬਿਲਕੁਲ ਜੀ ਇਹ ਪੈਸੇ ਤੋਂ ਬਗੈਰ ਨਹੀਂ ਜੇ ਗਤੀ ਹੈਗੀ ठाਣੇ ਵਿੱਚ ਕੀ ਮੰਗ ਕੀ ਕਰਦੇ ਹੋ ਤੁਸੀਂ ਮੰਗਿਆ ਆਹੀ ਕਾਦਾ ਕਿ ਜਿੰਨੀ ਜਲਦੀ ਤੋਂ ਜਲਦੀ ਹਸਾ ਬੰਦੇ ਫੜੋ ਤਾਂ ਕਿ ਹੋਰ ਕੋਈ ਕਾਰਨਾ ਕਰਨ ਸਾਨੂੰ ਕੁਝ ਨਹੀਂ ਚਾਹੀਦਾ ਆਪਾਂ ਕੁਝ ਨਹੀਂ ਲੈਂਦੇ ਜੇ ਨਹੀਂ ਸੁਣਾ ਜੀ ਹਿੰਦੀ ਪੇਰ ਹੈਗਾ ਫਿਰ ਆਪਾਂ ਜਾਵਾਂਗੇ ਕਮਿਸ਼ਨ ਸਾਹਿਬ ਪੂਰੀ মিডিਆ ਨਾਲ ਜਾਣਾ ਪਵੇ ਜਾਵਾਂਗੇ ਜ਼ਰੂਰ ਅਸੀਂ ਮੈਂ ਆਰਐਸ ਦਾ ਸੁਣਸਕਾ ਮੈਂ ਝੂਠ ਨਹੀਂ ਮਾਰਦਾ ਜੋ ਵੀ ਹੈਗਾ ਮੈਂ ਬਿਲਕੁਲ ਸੱਚ ਦੱਸਦਾ ਤੁਹਾਨੂੰ ਜੋ ਵੀ ਦੱਸਿਆ ਬਿਲਕੁਲ ਸੱਚ ਦੱਸਿਆ ਮੇਰਾ ਨਾਮ ਰਾਜਨ ਬਾਟਿਆ ਕਿਥੋਂ ਦੇ ਰਹਿਣ ਵਾਲੇ ਜੀ ਮੈਂ ਜੋੜਾ ਫਟਕ ਦਾ ਕੀ ਮਾਮਲਾ ਹੈ ਜੀ ਮੈਂ 30 ਤਰੀਕ ਨੂੰ ਆਪਣੇ ਉੱਥੇ ਖਾਨਪਿੰਗ ਜਾਈ ਸੀ ਰੇਡੀ ਮਾਰਕੀਟ ਤੇ ਉੱਥੋਂ ਆਂਦੀ ਵਾਰ ਵਾਪਸ ਕੰਪਨੀ ਵੱਗ ਲੱਗੇ ਮੇਰੇ ਕੋਲ ਹੋਮ ਹੋਈ ਮੇਰੇ ਨਾਲ ਤੇ ਕੁਝ 5 6 ਜਾਣੇ ਅਣਜਾਣੇ ਜਾਣੇ ਸੀ ਤੇ ਉਹਨਾਂ ਨੇ ਆ ਕੇ ਮੈਨੂੰ ਹਤੋਪਾਈ ਕੀਤੀ ਮੇਰੇ ਨਾਲ ਤੇ ਮੇਰੇ ਸਿਰ ਤੇ ਸੱਟ ਲੱਗੀ ਮੇਰੇ ਮੇਰੇ ਕੋਲ ਫਜੇਬ ਜੂਬ ਚੈੱਕ ਕੀਤੀਆਂ ਉਹਨਾਂ ਨੇ ਤੇ ਫਰੋਲ ਕੇ ਸਾਰਾ ਫੋਨ ਫੋਨ ਕੱਢਿਆ ਮੇਰਾ ਤੇ ਮੇਰਾ ਫੋਨ ਕੱਢ ਕੇ ਤੇ ਮੈਨੂੰ ਹੋਰ ਵੀ ਸੱਟਾਂ ਸੱਟਾਂ ਮਾਰੀਆਂ ਮੈਂ ਹਥੋ ਪਾਈ ਉਹਨਾਂ ਨਾਲ ਤੇ ਉਹਦੇ ਚੱਕਰ 'ਚ ਮੈਨੂੰ ਹੋਰ ਵੀ ਉਹਨਾਂ ਨੇ ਹੱਥ ਉਹਨਾਂ ਦੇ ਕੁਝ ਤਿੱਖਾ ਹੈਗਾ ਸੀ ਉਹ ਮਿੰਟ ਪੇਟ 'ਚ ਮਾਰਿਆ ਤੇ ਹੋਰ ਵੀ ਜਗ੍ਹਾ ਤੇ ਮেরে ਮਾਰਿਆ ਉਹਨਾਂ ਨੇ ਨਿਸ਼ਾਨ ਵਗੈਰਾ ਪਾਏ ਆ ਸਭ ਤੇ ਉਸ ਤੋਂ ਬਾਅਦ ਮੇਰੇ ਕੋ ਫੋਨ ਹੈਗਾ ਸੀ ਬੱਸ ਪਰਸ ਵਗੈਰਾ ਨਹੀਂ ਸੀ ਮੇਰੇ ਕੋ ਤੇ ਮੇਰਾ ਫੋਨ ਖੋ ਕੇ ਤੇ ਉਹ ਉਹ ਉਧਰ ਭਾਜੀ ਨਿਕਲ ਕੇ ਖੜਾ ਵੜ ਭਾਜੀ ਉਹ 9:30 9 ਦਾ ਟਾਈਮ ਸੀ ਕਿੰਨੀ ਤਰੀਕੇ ਦੀ ਵਾਕਿਆ ਹੈ ਕਿਹੜੇ ਤੇ ਪਰ ਵੀ ਕਿਤੇ 3 ਜਨਵਰੀ ਦਾ 3 ਜਨਵਰੀ ਦਾ 3 ਜਨਵਰੀ ਦਾ ਤੇ ਇਸ ਵਾਰ ਜੇ ਪੁਲਿਸ ਨੂੰ ਕੰਪਲੇਨਟ ਦਿੱਤੀ ਹੈ ਹਾਂਜੀ ਆਪਾਂ ਐਫ ਆਈ ਆਰ ਜਮਾ ਕਰਾ ਲਈਏ ਆਪਾਂ ਐਫ ਆਈ ਆਰ ਕਰਾਈ ਹੈ ਤੇ ਪਰ ਹਲੇ ਤੱਕ ਉਹਨਾਂ ਨੇ ਉਸ ਟਾਈਮ ਕਿਹਾ ਸੀ ਕਿ 3-4 ਦਿਨਾਂ ਵਿੱਚ ਆਪਾਂ ਕੁਛ ਨਾ ਕੁਛ ਕੱਢ ਬੰਦੇ ਫੜ ਕੇ ਦਿਖਾਵਾਂਗੇ ਪਰ ਹਲੇ 2 ਮਹੀਨੇ ਹੋ ਚਲੇ ਆ ਪਰ ਹਲੇ ਤੱਕ ਕੁਛ ਵੀ ਉੱਤੇ ਰਿਪੋਰਟ ਨਹੀਂ ਆਈ ਅਸੀਂ ਜਾਂਦ ਕਿ ਚਾਰ ਵਾਰੀ ਆਣਾ ਭਾਜੀ ਪ੍ਰਸ਼ਾਸਨ ਭਾਜੀ ਮੈਂ ਤੇ ਆਹੀ ਮੰਗ ਕਰਦਾ ਕਿ ਜੋ ਵੀ ਬੰਦੇ ਫੜੇ ਫੜੋ ਉਹਨਾਂ ਨੂੰ ਜਾ ਕੇ ਜਿੰਨੇ ਵੀ ਬੰਦਿਆਂ ਨੇ ਹਰਕਤਾਂ ਕੀਤੀਆਂ ਕਿਉਂਕਿ ਇਹ ਇੱਕ ਬੰਦੇ ਨਾਲ ਕੀਤਾ ਨਹੀਂ ਹੋਏਗਾ ਅੱਗੇ ਵੀ ਹੋਰ ਵੀ ਬੰਦਿਆਂ ਨਾਲ ਕਰਨਗੇ ਜਾਂ ਕੀਤਾ ਹੋਏ ਕਿਸ ਕਰਕੇ ਇਹਨੂੰ ਰੋਕਣ ਲਈ ਥੋੜਾ ਬੰਦਿਆਂ ਨੂੰ ਹੋਰ ਫੜਿਆ ਜਾਵੇਗਾ ਤੁਸੀਂ ਫਿਰ ਇਸ ਤੋਂ ਬਾਅਦ ਹਸਪਤਾਲ ਵੀ ਦਾਫਰ ਹੈ ਹਾਂਜੀ ਮੈਂ ਰਾਜਨਪਾਟੀਆਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਕਿ 1 ਮਹੀਨਾ ਪਹਿਲਾਂ ਉਹਨਾਂ ਨਾਲ ਲੁੱਟ ਹੋਈ ਸੀ ਉਹ ਇੱਥੇ ਕੰਬਰੀ ਬਾਗਲਾ ਕੋਲ ਜਾ ਰਹੇ ਸੀ ਇਹਦੇ ਉਹਨਾਂ ਨੂੰ ਲੁੱਟ ਹੋਈ ਹੈ ਪਰ ਹਜੇ ਤੱਕ ਕੋਈ ਸਰ ਕੋਈ ਕਾਰਵਾਈ ਨਹੀਂ ਕੀਤੀ ਅ ਨਹੀਂ ਜੀ ਇਹਦੇ ਸਬੰਧੀ ਅਸੀਂ ਮੁਕਦਮਾ ਨੰਬਰ 9 ਦਰਜ ਕੀਤਾ ਜੀ ਅ ਇਹਦੇ ਸਬੰਧੀ ਅਸੀਂ ਉਹਦੀ ਪ੍ਰੋਪਰ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਉਹਨੂੰ ਹਰ ਹਿੱਲੇ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ ਸਰ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਦੋ ਵਾਰੀ ਲੋਕੇਸ਼ਨਾਂ ਵੀ ਕੱਢ ਕੇ ਦਿੱਤੀਆਂ ਪਰ ਉਹਦੇ ਵੀ ਕੋਈ ਕਾਰਵਾਈ ਨਹੀਂ ਹੋਈ ਨਹੀਂ ਜੀ ਇਹੋ ਜੀ ਕੋਈ ਗੱਲ ਨਹੀਂ ਹੈ ਜੀ ਉਹਨਾਂ ਨੂੰ ਤੇ ਲੋਕੇਸ਼ਨ ਇਹੋ ਜੀ ਕੋਈ ਕੱਢ ਕੇ ਨਹੀਂ ਦਿੱਤੀ ਉਹਨਾਂ ਨੇ ਜੇ ਉਹਨਾਂ ਨੂੰ ਲੋਕੇਸ਼ਨ ਦਾ ਕੋਈ ਪਤਾ ਆ ਤਾਂ ਮੇਰੇ ਨਾਲ ਸੰਪਰਕ ਕਰਨ ਤੇ ਪੂਰੀ ਉਹਨਾਂ ਦੀ ਮਦਦ ਕੀਤੀ ਜਾਊਗੀ ਇਹੋ ਜੀ ਕੋਈ ਗੱਲ ਨਹੀਂ ਹੋਈ ਉਹਨਾਂ ਵੱਲੋਂ ਕਿਹਾ ਗਿਆ ਜੀ ਇੱਕ ਮਿਜੀਟੀ ਦੀ ਲੋਕੇਸ਼ਨ ਦਿੱਤੀ ਗਈ ਸੀ ਇਹ ਸਚਾਈ ਗੱਲ ਦੀ ਲੋਕੇਸ਼ਨ ਉਹਨਾਂ ਨੂੰ ਦਿੱਤੀ ਗਈ ਸੀ ਐਸ ਐਚਓ ਸਾਹਿਬ ਨੂੰ ਵੀ ਆਪਾਂ ਦੱਸਿਆ ਵਾ ਕਿ ਇਹ ਬੰਦੇ ਮੌਕੇ ਤੇ ਲੋਕੇਸ਼ਨ ਤੇ ਹੈ ਜੀ ਨਹੀਂ ਜੀ ਨਹੀਂ ਜੀ ਇਹੋ ਜੀ ਲੋਕੇਸ਼ਨ ਸਾਨੂੰ ਮੀਡੀਆ ਨੂੰ ਵੀ ਲੋਕੇਸ਼ਨ ਦੇ ਸਾਨੂੰ ਐਗਜ਼ੈਕਟ ਲੋਕੇਸ਼ਨ ਮਿਲ ਜਾਵੇ ਜੀ ਤੇ ਅਸੀਂ ਉਦੀ ਤਤ ਪਰਿਆਂ ਜੀ ਉਹ ਚੀਜ਼ ਨੂੰ ਹੱਲ ਕਰਨ ਦੇ ਲਈ ਸਾਡੀ ਅਸੀਂ ਜੀ ਉਹਦੇ ਮੋਬਾਈਲ ਨੂੰ ਟ੍ਰੇਸ ਕਰ ਰਹੇ ਆ ਤੇ ਅਸਲ 'ਚ ਸੀਸੀਟੀਵੀ ਤੇ ਅਸੀਂ ਕਾਫੀ ਕੋਸ਼ਿਸ਼ ਕੀਤੀ ਸੀਗੀ ਵੈਸੇ ਹੋਰ ਵੀ ਅਸੀਂ ਉਹਦੋਂ ਹੋਰ ਪਹਿਲੂਆਂ ਤੋਂ ਵੀ ਸੱਜੇ ਕੱਪਿਆਂ ਜਿਹੜੀ ਕਰਕੇ ਉਹਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਆ ਟ੍ਰੇਸ ਕਰਕੇ ਤੁਹਾਨੂੰ ਬਿਲਕੁਲ ਦੱਸਾਂਗੇ ਜੀ ਹਰ ਹਿੱਲੇ ਪੂਰੀ ਸ਼ਕਤੀ ਨਾਲ ਜਿਹੜੇ ਟ੍ਰੇਸ ਕਰ ਰਹੇ ਹਾਂ ਜੀ